Hoshiarpur Phagwara road ਤੇ ਇੱਕ ਸੜਕ ਹਾਦਸਾ ਹੋ ਜਾਂਦਾ। ਉਸ ਸੜਕ ਹਾਦਸੇ ਦੌਰਾਨ ਤਿੰਨ ਜਿਹੜੇ ਦੋਸਤ ਮੋਟਰਸਾਈਕਲ ਤੇ ਸਵਾਰ ਸਨ, JCB machine ਨਾਲ ਮੋਟਰਸਾਈਕਲ ਟਰੱਕ ਟਕਰਾਇਆ ਤੇ ਤਿੰਨਾਂ ਦੋਸਤਾਂ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਪੁਲਿਸ ਨੇ ਲਾਸ਼ਾਂ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਵਾਉਣਾ ਸ਼ੁਰੂ ਕਰ ਦਿੱਤਾ ਹੈ। ਬਹੁਤ ਹੀ ਦੁਖਦਾਈ ਖਬਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਪ- ਸੜਕ ਹਾਦਸੇ ਦੌਰਾਨ ਤਿੰਨ ਦੋਸਤਾਂ ਦੀ ਮੌਤ ਹੋ ਗਈ ਆ। ਇਹ ਮਾਰਬਲ ਕਾਰੀਗਰ ਦੱਸੇ ਜਾ ਰਹੇ ਸੀ ਤਿੰਨੇ ਦੋਸਤ ਔਰ ਹੁਸ਼ਿਆਰਪੁਰ ਫਗਵਾੜਾ ਹਾਈਵੇ ਤੇ ਜੇਸੀਬੀ ਦੇ ਨਾਲ ਇਹਨਾਂ ਦੀ ਮੋਟਰਸਾਈਕਲ ਟਕਰਾ ਗਈ। ਹੁਣ ਜੇਸੀਬੀ ਦਾ ਜਿਹੜਾ ਡਰਾਈਵਰ ਆ, ਉਹ ਫਰਾਰ ਦੱਸਿਆ ਜਾ ਰਿਹਾ। ਹੁਸ਼ਿਆਰਪੁਰ ਫਗਵਾੜਾ ਰੋਡ ਤੇ ਸਵੇਰੇ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨ, ਜਿਹੜੇ ਦੋਸਤ ਦੱਸੇ ਜਾ ਰਹੇ ਨੇ, ਆਪਣੀ ਬਾਈਕ ਤੇ, ਮਤਲਬ ਮੋਟਰਸਾਈਕਲ ਤੇ ਜਾ ਰਹੇ ਸਨ। ਰਾਸਤੇ 'ਚ ਜੇਸੀਬੀ ਦੇ ਨਾਲ ਉਹਨਾਂ ਦੀ ਮੋਟਰਸਾਈਕਲ ਦਾ ਟਕਰਾਅ ਹੋ ਜਾਂਦਾ, ਜਿਸ ਕਰਕੇ ਮੌਤ ਹੋ ਜਾਂਦੀ ਹੈ। ਤਿੰਨੇ ਦੋਸਤ ਸਨ ਔਰ ਹੁਸ਼ਿਆਰਪੁਰ ਤੋਂ ਫਗਵਾੜਾ ਵੱਲ ਜਾ ਰਹੇ ਸਨ। ਜੋ ਹੁਣ ਤੱਕ ਖਬਰ ਸਾਹਮਣੇ ਆਈ ਹੈ, ਜਿਹੜੀ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਇਹਨਾਂ ਨੌਜਵਾਨਾਂ ਦੀ ਪਛਾਣ ਰੋਹਿਤ ਕੁਮਾਰ, ਅਸ਼ੀਸ਼ ਕੁਮਾਰ ਅਤੇ ਮਨੋਜ ਕੁਮਾਰ ਦੱਸੀ ਗਈ ਹੈ। ਇਹ ਨਿਵਾਸੀ ਗੋਬਿੰਦਪੁਰ ਦੇ ਰਹਿਣ ਵਾਲੇ ਸਨ, ਜਿਹੜੀ ਹੁਣ ਤੱਕ ਮੁੱਢਲੀ ਜਾਣਕਾਰੀ ਮਿਲੀ ਆ। ਪੁਲਿਸ ਨੇ ਤਿੰਨਾਂ ਨੌਜਵਾਨਾਂ ਦੀਆਂ ਲਾਸ਼ਾਂ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਫਗਵਾੜਾ ਭੇਜ ਦਿੱਤੀਆਂ ਨੇ। ਘਟਨਾ ਦੀ ਜਾਣਕਾਰੀ ਵੀ ਮ੍ਰਿਤਕ ਦੇ ਮਾਪਿਆਂ ਨੂੰ ਭੇਜ ਦਿੱਤੀ ਗਈ ਹੈ। ਜਿਹੜੀ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ, ਉਹਦੇ ਮੁਤਾਬਕ ਤਿੰਨੇ ਦੋਸਤ ਬਾਈਕ ਤੇ ਸਵਾਰ ਹੋ ਕੇ ਫਗਵਾੜਾ ਵੱਲ ਜਾ ਰਹੇ ਸਨ ਕਿ ਪਿੰਡ ਜਗਜੀਤਪੁਰ ਦੇ ਨੇੜੇ ਉਹਨਾਂ ਦੀ ਬਾਈਕ JCB machine ਦੇ ਨਾਲ ਸਿੱਧੀ ਟੱਕਰ ਹੋ ਗਈ। ਇੱਕ ਨੌਜਵਾਨ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਜਿਹੜੇ ਦੋ ਹੋਰ ਦੋਸਤ ਹਨ, ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਸਨ, ਉਹਨਾਂ ਨੂੰ ਹਸਪਤਾਲ ਇਲਾਜ ਵਾਸਤੇ ਭਰਤੀ ਕਰਵਾਇਆ ਗਿਆ, ਲੇਕਿਨ ਕੁਝ ਦੇਰ ਬਾਅਦ ਉਹਨਾਂ ਦਾ ਇਲਾਜ ਦੌਰਾਨ ਹੀ ਜਿਹੜੀ ਆ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕ੍ਰਾਈਮ ਸੀਨ ਤੇ ਪਹੁੰਚੀ ਪੁਲਿਸ ਨੇ ਨੇੜਲੇ ਤੇ ਆਸ-ਪਾਸ ਜਿਹੜੇ ਖੜੇ ਸੀ ਉਸ ਸਮੇਂ, ਉਹਨਾਂ ਲੋਕਾਂ ਦੇ ਬਿਆਨ ਦਰਜ ਕੀਤੇ ਨੇ, ਜਿਸ ਤੋਂ ਬਾਅਦ ਉਕਤ ਜੇਸੀਬੀ ਅਤੇ ਹਾਦਸੇ ਵਿੱਚ ਚਕਨਾਚੂਰ ਹੋਈ ਪੀੜਤਾਂ ਦੀ ਬਾਈਕ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਦੱਸਿਆ ਜਾ ਰਿਹਾ ਕਿ ਜਿਹੜਾ ਜੇਸੀਬੀ ਦਾ ਚਾਲਕ ਆ, ਡਰਾਈਵਰ ਆ, ਉਹ ਮੌਕੇ ਤੋਂ ਫਰਾਰ ਹੋ ਗਿਆ। ਫਗਵਾੜਾ ਪੁਲਿਸ ਕਥਿਤ ਦੋਸ਼ੀ ਦੀ ਤਲਾਸ਼ ਵਿੱਚ ਜੁਟ ਗਈ ਹੈ। ਪਿੰਡ ਗੋਬਿੰਦਪੁਰ ਦੇ ਰਹਿਣ ਵਾਲੇ ਸੋਨੂ ਨੇ ਉੱਥੇ ਮੀਡੀਆ ਨੂੰ ਦੱਸਿਆ ਕਿ ਮਰਨ ਵਾਲੇ ਤਿੰਨੇ ਜਿਹੜੇ ਨੌਜਵਾਨ, ਉਹ ਆਪਸ ਵਿੱਚ ਉਹਨਾਂ ਦੀ ਗੂੜ੍ਹੀ ਦੋਸਤੀ ਵੀ ਸੀ। ਤਿੰਨੇ ਗੋਬਿੰਦਪੁਰ ਵਿੱਚ ਹੀ ਰਹਿੰਦੇ ਸਨ। ਉਧਰ ਐਸਐਚਓ ਲਾਭ ਸਿੰਘ ਨੇ ਦੱਸਿਆ ਕਿ ਜੇਸੀਬੀ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਐਸਐਚਓ ਲਾਭ ਸਿੰਘ ਨੇ ਇਹ ਵੀ ਦੱਸਿਆ ਕਿ ਤਿੰਨੇ ਨੌਜਵਾਨ ਮਾਰਬਲ ਲਗਾਉਣ ਦਾ ਕੰਮ ਕਰਦੇ ਸਨ। ਪੁਲਿਸ ਇਸ ਮਾਮਲੇ ਵਿੱਚ ਜੇਸੀਬੀ ਦੇ ਦਸਤਾਵੇਜ਼ ਖੰਗਾਲ ਰਹੀ ਹੈ ਤੇ ਕੇਸ ਦਰਜ ਕੀਤਾ ਜਾ ਚੁੱਕਾ ਹੈ, ਜਿਸ ਵਿੱਚ ਆਈਪੀਸੀ ਦੀ ਧਾਰਾ ਤਿੰਨ ਸੌ ਚਾਰ ਸਮੇਤ ਕਈ ਹੋਰ ਧਾਰਾਵਾਂ ਤਹਿਤ ਕੇਸ ਰਜਿਸਟਰ ਕੀਤਾ ਜਾਵੇਗਾ।
ਕਿਉਂਕਿ ਜੇਸੀਬੀ ਦੇ ਜਿਹੜੇ ਕਾਗਜ਼ ਦਸਤਾਵੇਜ਼ ਫਰੋਲੇ ਜਾ ਰਹੇ, ਉਸ ਤੋਂ ਪਤਾ ਲੱਗ ਜੂਗਾ ਕਿ ਜੇਸੀਬੀ ਦੇ ਮਾਲਕ ਕੌਣ ਨੇ ਤੇ ਫਿਰ ਮਾਲਕ ਕੋ ਪਤਾ ਲੱਗ ਜੂਗਾ ਕਿ ਜੇਸੀਬੀ ਨੂੰ ਚਲਾ ਕੌਣ ਰਿਹਾ ਸੀ। ਲੇਕਿਨ ਫਿਲਹਾਲ ਜਿਹੜੀ ਦੁਖਦਾਈ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ, ਤਿੰਨ ਦੋਸਤ ਜਿਹੜੇ ਮਾਰਬਲ ਲਗਾਉਣ ਦਾ ਕੰਮ ਕਰਦੇ ਸੀ, ਮਾਰਬਲ ਮਿਸਤਰੀ ਦੇ ਤੌਰ ਤੇ ਜਾਣੇ ਜਾਂਦੇ ਸੀ, ਗੋਬਿੰਦਪੁਰ ਦੇ ਰਹਿਣ ਵਾਲੇ ਸੀ ਤੇ ਕੰਮ ਤੇ ਹੀ ਇੱਕੋ ਮੋਟਰਸਾਈਕਲ ਤੇ ਜਾ ਰਹੇ ਸੀ ਕਿ ਰਾਸਤੇ 'ਚ ਹਾਦਸਾ ਵਾਪਰ ਜਾਂਦਾ ਔਰ ਉਸ ਦੌਰਾਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਨੇ ਕੇਸ ਰਜਿਸਟਰਡ ਕਰ ਲਿਆ ਹੈ। ਤੇ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।